ਹਾਂਜੀ, ਅ, ਸਤਿ ਸ਼੍ਰੀ ਅਕਾਲ ਜੀ। ਮੇਰੇ ਨਾਲ ਮੇਰੇ ਅ, ਛੋਟੇ ਵੀਰ ਜੀ ਆਪਣੇ ਐਮਐਲਏ ਘਨੌਰ ਗੁਰਲਾਲ ਘਨੌਰ ਜੀ ਆ। ਔਰ ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਅੱਜ ਸਾਰੇ ਪੰਜਾਬ ਦੇ ਜਿਹੜੇ ਹੈਗੇ ਆ ਮੰਤਰੀ ਔਰ ਐਮਐਲਏ ਜਿਹੜੇ ਹੈਗੇ ਆ, ਜੋ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਪੰਤਾਲੀ ਵਿੱਚ ਦੇਵਾਂਗੇ ਅਸੀਂ ਮੁਆਵਜ਼ਾ, ਜਿਹੜਾ ਇਹਨਾਂ ਦਾ ਖਰਾਬੇ ਦਾ ਜਿਹੜਾ ਪੈਸਾ ਦੇਣਾ, ਮੁਆਵਜ਼ਾ ਦੇਣਾ, ਲੇਕਿਨ ਉਹ ਤੀਹ ਦਿਨ ਦੇ ਵਿੱਚ ਹੀ ਉਹਨਾਂ ਨੇ ਸ਼ੁਰੂਆਤ ਕੀਤਾ। ਉਹਨਾਂ ਨੇ ਜਿਹੜਾ ਹੈਗਾ ਅਜਨਾਲੇ ਤੋਂ, ਅੰਮ੍ਰਿਤਸਰ ਤੋਂ ਸ਼ੁਰੂ ਕਰਾਇਆ ਸੀਗਾ। ਅੱਜ ਸਾਰੇ ਪੰਜਾਬ ਦੇ ਵਿੱਚ ਅਸੀਂ ਘਨੌਰ ਦੇ ਵਿੱਚ ਜਿਹੜਾ ਹੈਗਾ ਉਹ ਤਿੰਨ ਪਿੰਡ ਆ ਤੁਹਾਡੇ ਸ- ਸੌਂਟਾ, ਸ਼ਮਸਪੁਰ ਤੇ ਲੋਹ ਸਮਲੀ, ਇਹਦੇ ਵਿੱਚ ਦੋ ਸੌ ਬੱਤੀ ਕਿਸਾਨਾਂ ਨੂੰ ਅਠਾਸੀ ਲੱਖ ਰੁਪਏ ਦੀ ਰਾਸ਼ੀ ਅੱਜ ਉਹਨਾਂ ਦੇ ਖਾਤੇ ਵਿੱਚ ਆ ਗਈ ਹੈ। ਇਸੇ ਤਰ੍ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਬਾਕੀ ਸਾਰੇ ਜਿੰਨੇ ਵੀ ਘਨੌਰ ਦੇ ਵਿੱਚ, ਸਨੌਰ ਦੇ ਵਿੱਚ ਜਾਂ ਹੋਰ ਜਿਹੜੇ ਆਪਣੇ ਕਿਸਾਨਾਂ ਦਾ ਨੁਕਸ- ਅ, ਨੁਕਸਾਨ ਹੋਇਆ ਸੀਗਾ ਹੜ੍ਹਾਂ ਦੇ ਵਿੱਚ, ਉਹਨਾਂ ਦੇ ਖਾਤੇ ਦੇ ਵਿੱਚ ਪੈਸੇ ਆ ਜਾਣਗੇ। ਇਹ ਪਹਿਲੀ ਵਾਰੀ ਹੈ ਕਿ ਕਿਸੇ ਸਰਕਾਰ ਨੇ ਇੱਕ ਮਹੀਨੇ ਦੇ ਅੰਦਰ ਮੁਆਵਜ਼ਾ ਦਿੱਤਾ ਔਰ ਸਭ ਤੋਂ ਜ਼ਿਆਦਾ ਮੁਆਵਜ਼ਾ ਦਿੱਤਾ ਕਿ ਵੀਹ ਲੱਖ ਰੁਪਏ ਜਿਹੜਾ ਹੈਗਾ ਉਹ ਅ, ਅ, ਆਪਣੇ ਵੀਹ ਹਜ਼ਾਰ ਰੁਪਈਆ ਪਰ ਏਕੜ, ਤੇ ਇਸੇ ਤਰ੍ਹਾਂ ਜਿਹੜਾ ਲੱਖ ਰੁਪਈਆ ਜਿਹੜੇ, ਕਿਉਂਕਿ ਉਹਦੇ 'ਚ ਕੇਂਦਰ ਨੇ ਬ- ਬੜੀਆਂ ਸਾਡੇ ਤੇ ਬੰਦਸ਼ਾਂ ਲਾਈਆਂ ਹੋਈਆਂ ਕਿ ਪੰਜ ਏਕੜ ਤੋਂ ਵੱਧ ਨਹੀਂ ਦੇਣਾ। ਮਾਨ ਸਰਕਾਰ ਨੇ ਚਿੱਠੀ ਲਿਖੀ ਆ ਵੀ ਇਹਨੂੰ ਪੰਜਾਹ ਹਜ਼ਾਰ ਕਰੋ ਔਰ ਇਹਨੂੰ ਇਹਦੇ ਤੇ ਕੋਈ ਲਿਮਟ ਨਾ ਲਾਓ, ਜਿੰਨੀ ਅਗਲੇ ਨੇ ਫਸਲ ਬੀਜੀ ਆ ਮੁਆਵਜ਼ਾ ਉਹਦਾ ਮਿਲਣਾ ਚਾਹੀਦਾ। ਤੇ ਉਹ ਵੀ ਸਾਡੀ ਕੋਸ਼ਿਸ਼ ਜਾਰੀ ਹੈ। ਲੇਕਿਨ ਇਹ ਪੰਜਾਬ ਸਰਕਾਰ ਨੇ ਪਹਿਲੀ ਵਾਰੀ ਜੋ ਮਾ- ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਕਹਿੰਦੇ ਆ, ਉਹਨਾਂ ਨੇ ਕਰਕੇ ਦਿਖਾ ਦਿੱਤਾ ਕਿ ਜਿਹੜੇ ਕਿਸਾਨ ਆ ਉਹਨਾਂ ਨੂੰ ਦੀਵਾਲੀ ਤੋਂ ਪਹਿਲਾਂ ਉਹਨਾਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਖੇੜੇ ਆਉਣ, ਉਹਨਾਂ ਦੇ ਖਾਤਿਆਂ ਵਿੱਚ ਪੈਸੇ ਆ ਜਾਣ ਤੇ ਉਹ ਆਪਣੀ ਅਗਲੀ ਫਸਲ ਬੀਜ ਸਕਣ। ਇਹਦੇ ਨਾਲ ਨਾਲ ਉਹਨਾਂ ਨੇ ਦੂਜਾ ਇਹ ਕੀਤਾ ਹੈਗਾ ਵੀ ਜਿਹਦਾ ਖੇਤ ਉਸੇ ਦੀ ਰੇਤ, ਜਿਹਦੇ ਹੜ੍ਹਾਂ ਕਰਕੇ ਕਿਸੇ ਦੀ ਜ਼ਮੀਨ ਦੇ ਵਿੱਚ ਰੇਤ ਆ ਗਈ ਆ ਜਾਂ ਜਿਹਦਾ ਖੇਤ ਰੁੜ ਗਿਆ, ਉਹਨਾਂ ਨੂੰ ਵੀ ਮੁਆਵਜ਼ਾ ਦਿੱਤਾ ਜਾ ਰਿਹਾ। ਸਭ ਤੋਂ ਵੱਡੀ ਗੱਲ ਜੋ ਮੁੱਖ ਮੰਤਰੀ ਸਾਹਿਬ ਨੇ ਫੈਸਲਾ ਕੀਤਾ ਕਿ ਜਿੰਨੇ ਦਰਿਆ ਆ ਉਹਨਾਂ ਨੂੰ ਡੂੰਘੇ ਕਰੋ, ਚੌੜੇ ਕਰੋ। ਪਹਿਲਾਂ ਕੇਂਦਰ ਬੰਦਸ਼ਾਂ ਲਾਉਂਦਾ ਸੀ, ਨਹੀਂ ਕਰਨ ਦਿੰਦਾ ਸੀ, ਮਾਨਯੋਗ ਅਦਾਲਤਾਂ ਵੱਲੋਂ ਸਖਤੀ ਹੁੰਦੀ ਸੀ ਔਰ ਉਹਨਾਂ ਵੱਲੋਂ ਹੁਕਮ ਹੋ ਜਾਂਦੇ ਸੀ। ਹੁਣ ਮਾਨਯੋਗ ਅਦਾਲਤ ਨੇ ਵੀ ਕਿਹਾ ਵੀ ਹਾਂ, ਤੁਸੀਂ ਇਹ ਕਰੋ, ਹੜ੍ਹਾਂ ਦੀ ਰੋਕਥਾਮ ਲਈ ਕਰੋ। ਤੇ ਉਹ ਵੀ ਜਿਹੜਾ ਹੈਗਾ ਦਰਿਆਵਾਂ ਨੂੰ ਡੂੰਘੇ ਕਰਨਾ, ਚੌੜੇ ਕਰਨਾ, ਬੰਨ ਮਜ਼ਬੂਤ ਕਰਨਾ, ਸਪਰ ਬਣਾਉਣਾ ਔਰ ਰੈਜ਼ਰਵਾਰ ਬਣਾਉਣਾ, ਤਾਂ ਕਿ ਜਿਹੜੀ ਹੜ੍ਹਾਂ ਦੀ ਮਾਰ ਤੋਂ ਜਿਹੜਾ ਪੰਜਾਬ ਨੂੰ ਮੁੜ ਕੇ ਇਹ ਵਾਲੇ ਦੁਖਾਂਤ ਬਾਰ-ਬਾਰ ਨਾ ਪੰਜਾਬ ਦੇ ਲੋਕਾਂ ਨੂੰ ਝੱਲਣੇ ਪੈਣ। ਤਾਂ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਨੂੰ ਇਹ ਸੇਵਾ ਦਾ ਮੌਕਾ ਦਿੱਤਾ ਔਰ ਲੋਕਾਂ ਨੂੰ ਯਕੀਨ ਦਿਵਾਨਾ ਕਿ ਪੰਜਾਬ ਸਰਕਾਰ ਚਟਾਨ ਦੀ ਤਰ੍ਹਾਂ ਤੁਹਾਡੇ ਨਾਲ ਖੜ੍ਹੀ ਹੈ। ਸਾ- ਅਸੀਂ ਸਾਰੇ ਜਣੇ ਤੁਹਾਡੇ ਨਾਲ ਹੈ, ਹਰ ਦਿਨ ਰਾਤ ਹਰ ਸੁੱਖ ਦੁੱਖ ਦੇ ਵਿੱਚ ਤੁਹਾਡੇ ਨਾਲ ਹੈ।